ਹਾਂਜੀ ਦੋਸਤੋ, ਤੁਸੀਂ ਸਮੋਸਿਆਂ ਦੇ ਬਾਰੇ ਪੁੱਛਿਆ ਸੀ ਕਿਵੇਂ ਬਣਾਉਂਦੇ ਆ। ਆਹ ਲਓ, ਆਪਾਂ ਸਭ ਤੋਂ ਪਹਿਲਾਂ ਢਾਈ ਕਿਲੋ ਆਲੂ ਛਿੱਲ ਕੇ ਰੱਖ ਲਏ ਨੇ ਜੀ। ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਿਆ ਆ। ਹੁਣ ਕਟਿੰਗ ਬੋਰਡ ਆਪਣਾ ਤਿਆਰ ਆ ਤੇ ਆਲੂ ਕੱਟ ਕੇ ਜਿਹੜੇ ਆਪਾਂ ਪਰਾਤ ਵਿੱਚ ਪਾਉਣੇ ਸ਼ੁਰੂ ਕਰਦੇ ਆ ਜੀ। ਦੂਸਰੇ ਪਾਸੇ ਪਤੀਲੇ ਦੇ ਵਿੱਚ ਆਪਾਂ ਪਾਣੀ ਪਾ ਕੇ, ਇਹ ਤਕਰੀਬਨ ਢਾਈ ਲੀਟਰ ਪਾਣੀ ਪਾ ਕੇ ਤੇ ਉਹਨੂੰ ਜਿਹੜਾ ਆ ਉਬਲਣ ਦੇ ਵਾਸਤੇ ਰੱਖ ਦਿੱਤਾ ਆ, ਤੇ ਉਧਰ ਆਲੂ ਕੱਟਣੇ ਸ਼ੁਰੂ ਕਰਤੇ ਆ ਜੀ। ਆਲੂ ਆਪਣੇ ਜਿਹੜੇ ਆ ਉਹ ਕਿਊਬ ਦੇ ਵਿੱਚ ਕੱਟੇ ਗਏ ਆ ਸਾਰੇ ਢਾਈ ਕਿਲੋ ਜੀ। ਪਾਣੀ ਉਬਲਣ ਦੇ ਨੇੜੇ ਪਹੁੰਚ ਗਿਆ, ਪਰ ਆਪਾਂ ਹੁਣ ਇਹਨਾਂ ਨੂੰ ਇਸ ਪਾਣੀ ਦੇ ਵਿੱਚ ਪਾ ਦੇਣਾ ਆ ਜੀ। ਲਓ ਜੀ, ਆਲੂ ਹੁਣ ਪਾਣੀ ਦੇ ਵਿੱਚ ਉਬਲਣ ਦੇ ਵਾਸਤੇ ਪਾਤੇ ਨੇ ਤੇ ਇਹਦੇ ਵਾਸਤੇ ਪੰਜ ਸੱਤ ਮਿੰਟ ਲੱਗਣਗੇ। ਓਨੇ ਪੰਜਾਂ ਸੱਤਾਂ ਮਿੰਟਾਂ 'ਚ ਆਪਾਂ ਹੋਰ ਕੰਮ ਕਰ ਲੈਂਦੇ ਆ। ਜਿੰਨੀ ਦੇਰ ਆਪਣੇ ਆਲੂ ਉਬਲ ਰਹੇ ਆ, ਓਨੇ ਸਮੇਂ ਵਿੱਚ ਆਪਾਂ ਇੱਕ ਆਹ ਚਨਿਆਂ ਦਾ ਡੱਬਾ ਲੈ ਕੇ, ਤੇ ਇਹ ਸਾਢੇ ਅੱਠ ਸੌ ਗ੍ਰਾਮ ਆ। ਜਦੋਂ ਚੋਂ ਪਾਣੀ ਕੱਢ ਕੁੱਢ ਲਿਆ, ਇਹ ਸਾਰੇ ਤਕਰੀਬਨ ਉਬਲੇ ਹੋਏ ਛੋਲੇ ਮਿਲ ਜਾਂਦੇ ਆਪਾਂ ਨੂੰ ਆਮ ਹੀ ਮਾਰਕੀਟਾਂ ਦੇ ਵਿੱਚ, ਤੇ ਇਹ ਤਕਰੀਬਨ ਅੱਧਾ ਕਿਲੋ ਤੋਂ ਥੋੜ੍ਹੇ ਜਿਹਾ ਘੱਟ ਰਹਿ ਜਾਂਦੇ ਆ। ਤੇ ਨਾਲ ਹੀ ਆਪਣੇ ਕੋਲ ਆ ਮਟਰ ਨੇ, ਬਿਲਕੁਲ ਫਰੈਸ਼ ਵਰਗੇ ਡੀਪ ਫਰਿੱਜ ਦੇ ਵਿੱਚੋਂ। ਤੇ ਹੁਣ ਆਪਾਂ ਜਿਹੜਾ ਉਨੇ ਦੇ ਵਿੱਚ ਇਹਨਾਂ ਨੂੰ ਧੋ ਲੈਣਾ, ਤਿਆਰੀ ਕਰ ਲੈਣੀ ਆ, ਜਿੰਨੀ ਦੇਰ ਆਪਣੇ ਆਲੂ ਉਬਲਦੇ ਆ ਜੀ। ਇਹਨਾਂ ਛੋਲਿਆਂ ਨੂੰ ਚੰਗੀ ਤਰ੍ਹਾਂ ਧੋ ਲੈਣਾ ਜੀ, ਤਾਂ ਜੋ ਇਹਨਾਂ ਦੇ ਨਾਲ ਜੋ ਵੀ ਕੋਈ ਕੈਮੀਕਲ ਲੱਗਾ ਹੋਵੇ, ਕੁਛ ਵੀ ਤੋਂ ਨਿਕਲ ਜਾਵੇ ਤੇ ਸਾਫ਼ ਹੋ ਜਾਣ। ਇਹਨਾਂ ਛੋਲਿਆਂ ਦੇ ਵਿੱਚ ਜੀ ਤਕਰੀਬਨ ਦੋ ਕੱਪ ਜਿਹੜੇ ਮਟਰਾਂ ਦੇ ਮੈਂ ਪਾਉਂਦਾ ਹੁੰਦਾ, ਤੁਸੀਂ ਇਹ ਇੱਕ ਵੀ ਪਾ ਸਕਦੇ ਆਪਣੇ ਟੇਸਟ ਮੁਤਾਬਕ ਜਾਂ ਨਾ ਵੀ ਪਾਵੋ, ਕੋਈ ਨਹੀਂ, ਪਰ ਮੈਂ ਦੋ ਕੱਪ ਮਟਰਾਂ ਦੇ ਇਹਦੇ ਵਿੱਚ ਜ਼ਰੂਰ ਪਾਉਂਦਾ, ਜਿਹੜੇ ਲਗਭਗ ਅੱਧਾ ਕਿਲੋ ਦੇ ਕਰੀਬ ਹੋ ਜਾਂਦੇ ਆ। ਲਓ ਜੀ, ਆਪਣੇ ਛੋਲੇ ਉਬਲੇ ਹੋਏ ਤੇ ਮਟਰ ਇਹ ਆਪਣੇ ਕੋਲ ਤਿਆਰ ਹੋ ਗਏ ਜੀ, ਤੇ ਇਹਨਾਂ ਨੂੰ ਪਾਣੀ ਪਾ ਕੇ ਇੱਕ ਪਾਸੇ ਰੱਖ ਦੇਣਾ ਆ। ਆਪਣੇ ਛੋਲੇ ਤੇ ਮਟਰ ਮਿਕਸ ਕਰਕੇ ਆਪਾਂ ਇੱਕ ਪਾਸੇ ਰੱਖ ਲਏ ਆ। ਇੱਧਰ ਆਲੂ ਉਬਲਣ ਲੱਗ ਪਏ ਆ। ਹੁਣ ਦੇਖ ਕੇ ਕਿ ਇੰਨੇ ਕੁ ਥੋੜ੍ਹੇ ਜਿਹਾ ਖੜੇ ਹੋਣ, ਉਦੋਂ ਇਹਨਾਂ ਨੂੰ ਕੱਢ ਲੈਣਾ ਆ। ਲਓ ਜੀ, ਆਲੂ ਆਪਣੇ ਉਬਲ ਗਏ ਆ ਤੇ ਆਪਾਂ ਇਹਨਾਂ ਨੂੰ ਹੁਣ ਕੱਢ ਕੇ ਦੁਬਾਰਾ ਫੇਰ ਆਪਣੇ ਬਰਤਨ ਵਿੱਚ ਪਾ ਲੈਣਾ। ਮੈਂ ਖੁੱਲ੍ਹੀ ਜਿਹੀ ਪਰਾਤ ਰੱਖੀ ਹੁੰਦੀ, ਇਹ 'ਚ ਪਾ ਲੈਂਦਾ ਆ। ਲਓ ਜੀ, ਇਸ ਪਰਾਤ 'ਚ ਆਪਾਂ ਪਾ ਲਏ ਆ। ਆਪਣੇ ਆਲੂ ਉਬਲ ਕੇ ਤਿਆਰ ਹੋ ਗਏ ਆ। ਛੋਲੇ ਤੇ ਮਟਰ ਆਪਾਂ ਭਿਉਂ ਕੇ ਰੱਖੇ ਹੋਏ ਆ। ਆਓ ਹੁਣ ਅਗਲਾ ਸਟੈਪ ਕਰਦੇ ਤੜਕਾ ਲਾਉਣ ਦਾ। ਪਤੀਲਾ ਆਪਾਂ ਤਿਆਰ ਕਰ ਲਿਆ ਆ ਜੀ। ਇਹ 'ਚ ਥੋੜ੍ਹਾ ਜਿਹਾ ਤੇਲ ਪਾਵਾਂਗੇ, ਦੋ ਚਾਰ ਚਮਚੇ। ਖਿਲਾਰੇ ਨੂੰ ਬਚਾਉਣ ਦੇ ਵਾਸਤੇ ਆਪਾਂ ਉਹੀ ਪਤੀਲਾ ਜਿਹਦੇ ਵਿੱਚ ਆਲੂ ਉਬਾਲੇ ਸੀ, ਉਹਦੇ ਵਿੱਚ ਹੀ ਹੁਣ ਆਪਾਂ ਥੋੜ੍ਹਾ ਜਿਹਾ ਤੇਲ ਪਾ ਲਿਆ ਹੈ ਤੇ ਇਸ ਨੂੰ ਚਲਾ ਲਿਆ ਦੁਬਾਰਾ। ਹੁਣ ਇਹਨੂੰ ਫੁੱਲ ਨਹੀਂ ਚਲਾਉਣਾ, ਥੋੜ੍ਹਾ ਜਿਹਾ ਬਿਲਕੁਲ ਮਾੜਾ ਜਿਹਾ ਮਾਮੂਲੀ ਜਿਹਾ ਮੱਧਮ ਕਰ ਲੈਣਾ। ਨੌਂ ਦੇ ਉੱਤੇ ਪੂਰਾ ਹੁੰਦਾ ਤੇ ਮੈਂ ਅੱਠ ਦੇ ਉੱਤੇ ਕੀਤਾ ਆ। ਹੁਣ ਇਸ ਦੇ ਵਿੱਚ ਆਪਾਂ ਆਪਣੇ ਮਸਾਲੇ ਪਾਵਾਂਗੇ। ਹਾਂਜੀ, ਲਓ ਜੀ, ਤੇਲ ਦੇ ਵਿੱਚ ਜਿਹੜੇ ਆਪਾਂ ਮਸਾਲੇ ਪਾਉਣੇ, ਉਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਪਾਉਣੀ ਆ ਹਿੰਗ ਜੀ। ਹਿੰਗ ਤੋਂ ਬਾਅਦ ਪਾਉਣੇ ਨੇ ਮੇਥੇ।
ਚਮਚਾ ਦੋ ਚਮਚੇ। ਮੇਥਿਆਂ ਤੋਂ ਬਾਅਦ ਪਾਉਣਾ ਜੇ ਪੰਜ ਪੂਰਨ। ਫਿਰ ਇਸ ਤੋਂ ਬਾਅਦ ਆਪਾਂ ਪਾਉਣੇ ਇਹਦੇ ਵਿੱਚ ਇਹ ਆਪਣੇ ਇਹਨਾਂ ਨੂੰ ਕਹਿੰਦੇ ਨੇ ਰਾਈ, ਜਿਹਨੂੰ ਸਰ੍ਹੋਂ ਦੇ ਦਾਣੇ ਵੀ ਕਹਿ ਦਈਦਾ। ਫਿਰ ਪਾਉਣੀ ਹੈ ਇਹਦੇ ਵਿੱਚ ਕਲੌਂਜੀ, ਫਿਰ ਪਾਉਣਾ ਇਹਦੇ ਵਿੱਚ ਆਪਣਾ ਜੀਰਾ ਸਾਬਤ, ਫਿਰ ਕਾਲਾ ਜੀਰਾ ਅਤੇ ਥੋੜ੍ਹੀ ਜਿਹੀ ਸੌਂਫ ਅਤੇ ਇਸ ਤੋਂ ਬਾਅਦ ਥੋੜ੍ਹੀ ਜਿਹੀ ਅਜਵਾਇਣ। ਅਤੇ ਇਹ ਸਾਰਾ ਕੁਛ ਕਰਕੇ ਤਿਆਰ। ਅਤੇ ਫਿਰ ਇਹਦੇ ਵਿੱਚ ਪਾਉਣਾ ਹਲਕਾ ਜਿਹਾ ਲਸਣ ਪਾਊਡਰ, ਫਿਰ ਆ ਗਿਆ ਅਦਰਕ ਪਾਊਡਰ। ਲਓ ਜੀ, ਇਹ ਹੈਗੇ ਆਪਣੇ ਬੇਸਿਕ ਪਹਿਲਾਂ ਤੜਕਾ ਤਿਆਰ ਕਰਨ ਦੇ ਮਸਾਲੇ। ਬਾਕੀ ਆਪਾਂ ਮਟਰ ਭੁੰਨ ਕੇ ਉੱਪਰ ਪਾਵਾਂਗੇ ਤੇ ਮੈਂ ਦੁਬਾਰਾ ਦਿਖਾਉਣਾ। ਹਾਂਜੀ, ਆਪਣੇ ਖੜ੍ਹੇ ਮਸਾਲੇ ਪੈ ਗਏ ਆ ਤੇ ਇਹਨਾਂ ਨੂੰ ਹਲਕਾ ਜਿਹਾ ਆਪਾਂ ਭੁੰਨ ਲੈਣਾ। ਜਿਉਂ ਹੀ ਇਹਨਾਂ ਦੀ ਤੁਹਾਨੂੰ ਮਹਿਕ ਆਉਣ ਲੱਗ ਜਾਵੇ, ਉਸੇ ਟਾਈਮ ਹੀ ਆਪਾਂ ਇਹਨਾਂ ਦੇ ਵਿੱਚ ਜਿਹੜੇ ਮਟਰ ਤੇ ਛੋਲੇ ਰੱਖੇ ਹੋਏ ਉਹਨਾਂ ਤੋਂ ਪਾਣੀ ਕੱਢ ਕੇ ਨਿਚੋੜ ਕੇ ਵਿੱਚ ਪਾ ਦੇਣੇ ਆ ਜੀ। ਹਾਂਜੀ, ਲਓ ਜੀ, ਆਪਾਂ ਛੋਲੇ ਤੇ ਮਟਰ ਜਿਹੜੇ ਆ ਉਹ ਇਹਦੇ ਵਿੱਚ ਪਾਤੇ ਆ ਤੇ ਬਾਕੀ ਜਿਹੜੇ ਲੂਣ ਮਿਰਚ ਮਸਾਲਾ ਹੁਣ ਇਸ ਤੋਂ ਬਾਅਦ ਪਾਵਾਂਗੇ ਤੇ ਇਹ ਹਲਕੇ ਜਿਹੇ ਭੁੱਜ ਵੀ ਜਾਣਗੇ। ਜਿੰਨੀ ਦੇਰ ਆਪਣੇ ਮਟਰ ਤੇ ਛੋਲੇ ਭੁੱਜਦੇ ਹਲਕਾ ਜਿਹਾ, ਉਨੀ ਦੇਰ ਆਪਾਂ ਅਗਲਾ ਰਾਊਂਡ ਮਸਾਲਿਆਂ ਦਾ ਤਿਆਰ ਕਰ ਲੈਂਦੇ। ਥੋੜ੍ਹੀ ਜਿਹੀ ਕਾਲੀ ਮਿਰਚ ਆ ਫਰੈਸ਼ ਲੈ ਕੇ ਤੇ ਇਹਨੂੰ ਜਿਹੜਾ ਆ ਉਸੇ ਸਮੇਂ ਤੁਸੀਂ ਦਰੜ ਮਰੜ ਕਰ ਲੈਣਾ ਤਾਂ ਜੋ ਇਹਦੀ ਜਿਹੜੀ ਖੁਸ਼ਬੂ ਆ ਉਹ ਵਧੀਆ ਹੋਵੇ। ਤੇ ਆਪਣਾ ਮਸਾਲਿਆਂ ਦਾ ਜਿਹੜਾ ਦੂਸਰਾ ਰਾਊਂਡ ਆ ਉਹ ਤਿਆਰ ਆ। ਮੈਂ ਵਿਖਾਉਂਦਾ ਕਿ ਹੁਣ ਆਪਾਂ ਇਸ ਤੋਂ ਬਾਅਦ ਕਿਹੜੇ ਕਿਹੜੇ ਹੋਰ ਮਸਾਲੇ ਇਸਤੇਮਾਲ ਕਰਦੇ, ਕਿਉਂਕਿ ਸਾਡੇ ਸੱਜਣਾਂ ਨੇ ਪੁੱਛਿਆ ਸੀ ਕਿ ਮਸਾਲੇ ਜ਼ਰੂਰ ਦੱਸਿਓ ਕਿ ਤੁਸੀਂ ਕਿਹੜੇ ਕਿਹੜੇ ਪਾਉਂਦੇ ਆ ਨਾ। ਇੱਧਰ ਚਨੇ ਤੇ ਮਟਰ ਹਲਕੀ ਜਿਹੀ ਅੱਗ ਤੇ ਭੁੱਜ ਰਹੇ ਆ। ਕੁਛ ਇੱਕ ਖੜ੍ਹੇ ਮਸਾਲੇ ਆਪਾਂ ਸਾਰੇ ਪਾਤੇ ਆ। ਸੈਕਿੰਡ ਰਾਊਂਡ ਦੇ ਵਿੱਚ ਨੋਰਮਲ ਮਸਾਲਾ ਪਾਉਣਾ, ਉਹਦੇ ਵਿੱਚ ਆਪਣੇ ਕੋਲ ਜੀ ਲੂਣ ਆ ਤੇ ਟੇਸਟ ਮੁਤਾਬਕ, ਉਹ ਤੋਂ ਬਾਅਦ ਕਾਲਾ ਲੂਣ ਹੈ ਜੀ, ਉਸ ਤੋਂ ਬਾਅਦ ਗਰਮ ਮਸਾਲਾ ਆ, ਫਿਰ ਆਪਣੇ ਕੋਲ ਅਨਾਰਦਾਨਾ ਪਾਊਡਰ ਆ, ਫਿਰ ਅਨਾਰਦਾਨਾ ਪਾਊਡਰ ਤੋਂ ਬਾਅਦ ਆਪਣੇ ਕੋਲ ਅੰਬਚੂਰ ਪਾਊਡਰ ਆ, ਫਿਰ ਆਪਣੇ ਕੋਲ ਮਿੱਠੀਆਂ ਪੈਪਰਿਕਾ ਪੈਪਰਿਕਾ ਹੁੰਦੀਆਂ ਤੇ ਮਿਰਚਾਂ ਵਰਗੀਆਂ ਜਿਹੜੀਆਂ, ਪਰ ਇਹ ਕੌੜੀਆਂ ਨਹੀਂ ਹੁੰਦੀਆਂ, ਥੋੜ੍ਹੀਆਂ ਮਿੱਠੀਆਂ ਹੁੰਦੀਆਂ ਆ। ਇਸ ਤੋਂ ਇਲਾਵਾ ਆਪਣੇ ਕੋਲ ਮੀਟ ਵੈਜੀਟੇਬਲ ਮਸਾਲਾ ਆ, ਫਿਰ ਆਪਣੇ ਕੋਲ ਕਰੀ ਆ, ਮਦਰਾਸ ਕਰੀ, ਅਤੇ ਥੋੜ੍ਹਾ ਜਿਹਾ ਫਿਰ ਗਰਮ ਮਸਾਲਾ ਵੀ ਆ। ਅਤੇ ਜੇ ਤੁਸੀਂ ਚਾਹੋ ਇਹਨਾਂ ਤੋਂ ਕੁਛ ਵੀ ਮਿਕਸ ਕਰ ਸਕਦੇ ਹੋ ਅਤੇ ਜ਼ਿਆਦਾ ਵੀ ਪਾ ਸਕਦੇ ਹੋ, ਪਾਉਣਾ ਟੇਸਟ ਮੁਤਾਬਕ ਹੀ ਆ। ਅਤੇ ਆਹ ਆਪਣੇ ਕੋਲ ਕਾਲੀਆਂ ਮਿਰਚਾਂ ਨੇ ਅਤੇ ਲਾਸਟ ਵਿੱਚ ਆਪਾਂ ਪਾਉਣੇ ਨੇ ਮੇਥੀ, ਜਿਹੜੀ ਪੱਤੇ ਹੁੰਦੇ ਸੁੱਕੇ ਹੋਏ ਮੇਥੀ ਦੇ ਉੱਪਰ ਟੇਸਟ ਦੇ ਵਾਸਤੇ, ਸੁਗੰਧ ਦੇ ਵਾਸਤੇ ਜੀ। ਸਾਰੇ ਮਸਾਲੇ ਦਿੱਤੇ ਆ ਆਪਾਂ ਪਾ ਜਿਹੜੇ ਸੈਕਿੰਡ ਰਾਊਂਡ ਵਿੱਚ ਦਿਖਾਏ ਸੀ। ਤੇ ਇਹਦੇ ਵਿੱਚੋਂ ਇੱਕ ਮਿਰਚਾਂ ਬਾਹਰ ਰੱਖ ਲਈਆਂ ਆ ਆਪਾਂ, ਕਿਉਂਕਿ ਜੇ ਹੁਣੇ ਪਾ ਦਈਏ ਤੇ ਆਪਾਂ ਨੂੰ ਚੜ੍ਹਨ ਲੱਗ ਜਾਣੀਆਂ। ਦੂਜਾ ਮੇਥੀ ਦੇ ਪੱਤੇ ਜਿਹੜੇ ਉਹ ਲਾਸਟ ਵਿੱਚ ਪਾਉਣੇ ਆ ਤੇ ਆਲੂ ਮਿਕਸ ਕਰਕੇ, ਇਸ ਲਈ ਇਹ ਬਾਹਰ ਰੱਖ ਲੈਣੇ ਜੀ।
ਆਹ ਲਓ ਜੀ, ਹੁਣ ਆਪਾਂ ਆਲੂ ਜਿਹੜੇ ਆ ਉਹ ਵਿੱਚ ਪਾਤੇ ਆ। ਚੁੱਲ੍ਹਾ ਆਪਣਾ ਬੰਦ ਆ। ਆਲੂ ਥੋੜ੍ਹੇ ਜਿਹੇ ਮਾੜੇ ਜਿਹੇ ਖੜ੍ਹੇ ਆ ਜੀ ਇਹ, ਤੇ ਇਹਨਾਂ ਨੂੰ ਹੁਣ ਆਪਾਂ ਪਾ ਕੇ ਤੇ ਚੰਗੀ ਤਰ੍ਹਾਂ ਜਿਹੜੇ ਮਿਕਸ ਕਰ ਦੇਣਾ ਆ। ਤੇ ਮਿਕਸ ਕਰਨ ਤੋਂ ਬਾਅਦ ਇਹਨਾਂ ਦੇ ਉੱਤੇ ਮੁੜ ਕੇ ਜਿਹੜੀ ਮੇਥੀ ਆ ਸੁੱਕੀ ਹੋਈ ਥੋੜ੍ਹੀ ਜਿਹੀ, ਉਹ ਪਾ ਦੇਣੀ ਆ ਜੀ। ਲਓ ਜੀ, ਹੁਣ ਆਪਾਂ ਮੇਥੀ ਪਾ ਕੇ ਤੇ ਸਾਰਾ ਕੁਝ ਪਾ ਕੇ ਆਹ ਮਸਾਲਾ ਕਰਤਾ ਆ ਤਿਆਰ। ਆਪਣਾ ਸਮੋਸਿਆਂ ਦੇ ਵਿੱਚ ਭਰਨ ਵਾਲੇ ਜਿਹੜੇ ਆਲੂ ਆ, ਮਟਰ ਆ, ਚਨੇ ਆ, ਉਹ ਸਭ ਕੁਝ ਤਿਆਰ ਹੋ ਗਿਆ, ਰਲ ਗਿਆ ਆ। ਇਹਦੇ ਵਿੱਚ ਮਸਾਲਾ ਵੀ ਬਣ ਗਿਆ ਆ, ਭੁੱਜ ਵੀ ਗਿਆ ਆ ਜੀ। ਤੇ ਹੁਣ ਇਸ ਤੋਂ ਅਗਲਾ ਕੰਮ ਜਿਹੜਾ ਆ ਆਪਣੀ ਸਰਕਾਰ ਦਾ ਆ, ਤੇ ਉਹਨਾਂ ਦੋ ਕਿਲੋ ਆਟਾ ਗੁੰਨ੍ਹਣਾ। ਦੋ ਕਿਲੋ ਆਟਾ ਗੁੰਨ੍ਹ ਕੇ ਜਦੋਂ ਦਿਲ ਕਰੇ ਉਦੋਂ ਸ਼ਾਮ ਤੱਕ, ਤੇ ਉਹਦੀਆਂ ਤਕਰੀਬਨ ਚਾਲੀ ਰੋਟੀਆਂ ਬਣ ਜਾਂਦੀਆਂ, ਅੱਸੀ ਸਮੋਸੇ ਬਣ ਜਾਂਦੇ ਤੇ ਅੱਸੀਆਂ ਕੁ ਦਾ ਮਸਾਲਾ ਆ ਉਹਨਾਂ ਦੇ ਹੱਥ ਦੇ ਮੁਤਾਬਕ। ਹਾਂ, ਬਾਕੀ ਆਪੋ ਆਪਣੇ ਹੱਥ ਤੇ ਨਿਰਭਰ ਕਰਦਾ ਆ, ਕੋਈ ਇਹਦੇ ਪਝੱਤਰ ਬਣਾਊ, ਕੋਈ ਸੱਤਰ ਬਣਾਊ, ਕੋਈ ਬਿਆਸੀ ਪਚਾਸੀ ਵੀ ਬਣਾ ਸਕਦਾ ਆ। ਸੋ ਇਹ ਸਾਢੇ ਕੁ ਤਿੰਨ ਕਿਲੋ ਦੇ ਕਰੀਬ ਮਟੀਰੀਅਲ ਤਿਆਰ ਹੋ ਗਿਆ, ਥੋੜ੍ਹਾ ਬਹੁਤਾ ਘੱਟ ਹੋ ਜਾਂਦਾ ਤਿੰਨ ਤੋਂ ਸਾਢੇ ਤਿੰਨ ਕਿਲੋ ਦੇ ਵਿੱਚ ਵਿੱਚ, ਕਿਉਂਕਿ ਆਲੂਆਂ ਦੀਆਂ ਛਿੱਲਾਂ ਵੀ ਲਾਹੀਆਂ ਸੀ ਜਿਹੜੇ ਢਾਈ ਕਿਲੋ ਸੀਗੇ, ਉਹਨਾਂ 'ਚ ਦੋ ਕੱਪ ਮਟਰਾਂ ਦੇ ਜਿਹੜੇ ਲਗਭਗ ਅੱਧਾ ਕਿਲੋ ਸੀ, ਤੇ ਉਸ ਤੋਂ ਇਲਾਵਾ ਚਣੇ ਉਬਲੇ ਹੋਏ ਜਿਹੜੇ ਅੱਠ ਸੌ ਪੰਜਾਹ ਗ੍ਰਾਮ ਉਬਲੇ ਹੋਏ ਪਾਣੀ ਸਮੇਤ ਹੁੰਦੇ ਆ, ਜਦੋਂ ਉਹਨਾਂ ਨੂੰ ਨਿਚੋੜ ਲਈਏ ਤਾਂ ਤਕਰੀਬਨ ਉਹ ਸਾਢੇ ਚਾਰ ਸੌ ਪੰਜ ਸੌ ਗ੍ਰਾਮ ਰਹਿ ਜਾਂਦੇ ਆ। ਸੋ ਇਹ ਮਟੀਰੀਅਲ ਸੀ, ਮਸਾਲੇ ਮੈਂ ਤੁਹਾਨੂੰ ਸਾਰੇ ਦੱਸਤੇ ਆ। ਤੇ ਸੋ ਜਿਸ ਵੀ ਸਾਡੇ ਵੀਰ ਨੇ ਖੁਆਇਸ਼ ਕੀਤੀ ਸੀਗੀ ਇਹ ਦੱਸਣ ਦੀ ਵੀ ਕਿਹੜੇ ਕਿਹੜੇ ਮਸਾਲੇ ਪਾਉਂਦੇ ਆ, ਇਹ ਉਹਨਾਂ ਦੇ ਵਾਸਤੇ ਵੀਡੀਓ ਜੀ, ਉਹ ਦੇਖ ਲੈਣ ਤੇ ਉਮੀਦ ਕਰਦੇ ਕਿ ਤੁਹਾਨੂੰ ਪਸੰਦ ਆਊਗੀ। ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸ ਦਿਓ ਕਿਵੇਂ ਲੱਗਾ। ਮਿਲਦੇ ਹਾਂ ਅਗਲੀ ਵਾਰੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਆਖਰੀ ਸਲਾਹ ਲਓ ਜੀ, ਜਦੋਂ ਤੁਸੀਂ ਮਸਾਲਾ ਤਿਆਰ ਕਰ ਲਿਆ ਤੇ ਜੇ ਤੁਸੀਂ ਵਿਆਹੇ ਵਰੇ ਬੰਦੇ ਹੋ ਤੇ ਘਰ ਦੀ ਕਿਚਨ ਵਿੱਚ ਤਿਆਰ ਕਰ ਰਹੇ ਹੋ, ਤਾਂ ਫਿਰ ਇੱਕ ਚੀਜ਼ ਨਹੀਂ ਤੁਸੀਂ ਭੁੱਲਣੀ ਕਿ ਕੰਮ ਸਾਰਾ ਕਰਨ ਤੋਂ ਬਾਅਦ ਚੁੱਲ੍ਹੇ ਦੀ ਜਿਹੜੀ ਸਫਾਈ ਮਾਰਨੀ ਆ, ਉਹ ਨਹੀਂ ਭੁੱਲਣੀ। ਜਿੰਨਾ ਵੱਧ ਤੋਂ ਵੱਧ ਸਾਫ਼ ਹੁੰਦਾ ਕਰਨਾ, ਨਹੀਂ ਤਾਂ ਕਿਤੇ ਸਮੋਸੇ ਬਣਾਉਂਦੇ ਬਣਾਉਂਦੇ, ਮਸਾਲਾ ਬਣਾਉਂਦੇ ਬਣਾਉਂਦੇ ਕਲਾ ਨਾ ਘਰ ਦੇ ਵਿੱਚ ਬਣਾ ਲਿਓ। ਸੋ ਉਹਦੇ ਵਾਸਤੇ ਸੌਖਾ ਜਿਹਾ ਤਰੀਕਾ ਆ। ਆਹ ਜਿਵੇਂ ਹੁਣ ਮੈਂ ਪੂਰੀ ਤਰ੍ਹਾਂ ਸਫਾਈ ਮਾਰ ਦਿੱਤੀ ਆ, ਇਸੇ ਤਰ੍ਹਾਂ ਤੁਸੀਂ ਵੀ ਇਹ ਸਫਾਈ ਮਾਰਨੀ ਨਹੀਂ ਭੁੱਲਣਾ। ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।